Gursikh ate Khalsa vich koee fark hai ਜਾਂ ਇਹ ਇੱਕੋ ਹੀ ਰੂਪ ਹਨ?
ਗੁਰੂ ਸਾਹਿਬ ਨੇ ਸ਼ੁਰੂ ਤੋਂ ਲੈ ਕੇ ਗੁਰਸਿੱਖ ਤਿਆਰ ਕੀਤੇ ਨੇ, ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਜਿੰਨੇ ਵੀ ਸਿੱਖ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਿਆਰ ਕੀਤੇ, ਉਹ ਸਾਰੇ ਖਾਲਸਾ ਹੀ ਸਨ। ਅੰਮ੍ਰਿਤ ਉਹਨਾਂ ਨੂੰ ਵੀ ਛਕਾਇਆ, ਸਿਰਫ ਅੰਮ੍ਰਿਤ ਦੀ ਵਿਧੀ ਵੱਖਰੀ ਸੀ। ਉਹ ਇੱਕ ਸਰੀਰ ਦੁਆਰਾ ਚਰਨ ਪੌਲ ਦਿੱਤੀ ਜਾਂਦੀ ਸੀ, ਉਹ ਗੁਰਸਿੱਖ ਹੋ ਜਾਂਦੇ ਸਨ। ਉਹਨੂੰ ਕਿਹਾ ਸੀ ਨਿਰਮਲ ਪੰਥ, ਨਾਨਕ ਨਿਰਮਲ ਪੰਥ ਚਲਾਇਆ। ਨੌ ਪਾਤਸ਼ਾਹੀਆਂ ਤੱਕ ਚਰਨ ਪੌਲ ਚੱਲਦੀ ਰਹੀ ਔਰ ਪੱਚੀ ਸਾਲ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਸ਼ਾਇਦ ਚਰਨ ਪੌਲ ਦਿੰਦੇ ਰਹੇ, ਕਿਉਂਕਿ ਸੋਲਾਂ ਸੌ ਪਝੱਤਰ ਵਿੱਚ ਉਹ ਗੁਰਤਾ ਗੱਦੀ ਤੇ ਬੈਠੇ ਨੇ ਤੇ ਅੰਮ੍ਰਿਤ ਬਣਿਆ ਸਾਧ ਸੰਗਤ ਸੋਲਾਂ ਸੌ ਨੜਿਨਵੇਂ ਵਿੱਚ। ਇਹ ਜਿਹੜੇ ਚੌਵੀ ਸਾਲ ਬਣਦੇ ਨੇ, ਉਦੋਂ ਅੰਮ੍ਰਿਤ ਨਹੀਂ ਸੀ, ਉਦੋਂ ਜ਼ਰੂਰ ਤਰੀਕਾ ਉਹ ਰਿਹਾ, ਪਰ ਬਾਅਦ ਵਿੱਚ ਉਸੇ ਅੰਮ੍ਰਿਤ ਦਾ ਤਰੀਕਾ ਬਦਲ ਦਿੱਤਾ, ਖੰਡੇ ਬਾਟੇ ਦਾ ਅੰਮ੍ਰਿਤ, ਪਰ ਉਹ ਬਾਣੀ ਦਾ ਅੰਮ੍ਰਿਤ ਹੈ। ਅਸੀਂ ਇਹ ਤਾਂ ਵਖਰੇਵਾਂ ਪੈ ਰਿਹਾ, ਅਸੀਂ ਉਹਨੂੰ ਕੱਲਾ ਖੰਡੇ ਬਾਟੇ ਦਾ ਅੰਮ੍ਰਿਤ ਕਹਿ ਰਹੇ ਹਾਂ। ਉਹ ਅੰਮ੍ਰਿਤ Gurbani ਦਾ ਹੈ, ਉਹਦੇ ਵਿੱਚ Gurbani ਪੜ੍ਹੀ ਜਾਂਦੀ ਹੈ। ਤਾਂ ਗੁਰਸਿੱਖ ਔਰ ਖਾਲਸਾ ਵਿੱਚ ਕੋਈ ਫਰਕ ਨਹੀਂ। ਗੁਰਸਿੱਖ ਦਾ ਮਤਲਬ ਹੈ ਉਹ ਸਿੱਖ ਜਿਹਦੇ ਵਿੱਚੋਂ ਗੁਰੂ ਦੀ ਝਲਕ ਪੈਂਦੀ ਏ, ਤੇ ਗੁਰੂ ਦੀ ਝਲਕ ਤਾਂ ਹੀ ਪਵੇਗੀ ਜੇ ਆਪਾਂ ਅੰਮ੍ਰਿਤਧਾਰੀ ਹੋਵਾਂਗੇ ਤੇ ਕੇਸ ਰੱਖੇ ਹੋਣਗੇ। ਤੇ ਇਸ ਕਰਕੇ ਖਾਲਸਾ ਹੀ ਗੁਰਸਿੱਖ ਹੈ ਤੇ ਗੁਰਸਿੱਖ ਖਾਲਸਾ ਹੈ। ਜਿਹੜਾ ਫਾਈਨਲ ਸਰੂਪ ਕੀਤਾ ਸਿੱਖੀ ਦਾ, ਉਹ ਖਾਲਸਾ ਹੈ, ਉਸੇ ਨੂੰ ਆਪਾਂ ਗੁਰਸਿੱਖ ਕਹਿੰਦੇ ਹਾਂ। ਜਿਹੜੇ ਤਿੰਨ ਆਪਾਂ ਸਟੈਪ ਕਹੇ ਨੇ, ਸੇਵਕ, ਸਿੱਖ, ਗੁਰਸਿੱਖ, ਉਸ ਗੁਰਸਿੱਖ ਦੇ ਅਰਥ ਖਾਲਸਾ ਹੈ। ਇਹ ਸਾਨੂੰ ਚੰਗੀ ਤਰ੍ਹਾਂ ਪਰਪੱਕ ਕਰਨਾ।